ਸਿੰਘ ਸਿੱਧੂ ਸਰਪੰਚ ਕਹਿੰਦੇ ਵਾਦਾ ਕੈਨੇਡਾ ਦੇ ਵਿੱਚ, ਯਾਰਾਂ ਦੇ ਯਾਰ ਹੈ। ਆਉਣ ਵਾਲੇ ਮੇਲੇ ਤੇ ਕਹਿੰਦੇ ਤੇਰੇ ਲਈ ਸਰਪ੍ਰਾਈਜ਼ ਹੈ। SHO ਸਾਹਿਬ ਨੂੰ ਲੈ ਆਉਣਾ ਸੀ, ਗੁਰਵੇਲ ਭਾਜੀ ਆਉਣਾ ਸੀ, ਆਪ ਹਾਜ਼ਰੀ ਲਵਾ ਦਿੰਦੇ। ਸਾਡੇ ਸੁਖਬੀਰ ਸਿੰਘ ਸਿੱਧੂ, ਔਰ ਕਹਿੰਦੇ ਕਾਰਜ ਸਿੰਘ। ਖੁੱਲ੍ਹੇ ਟਾਈਮ ਦੀ ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ, ਕਰਦਾ ਏ ਤੰਗ ਡੂਮ ਛੇੜੀ ਵਾਲਿਆ, ਰੇਗ ਮਾਰ ਵਾਂਗੂ ਗੋਡਾ ਜਦੋਂ ਛਿੱਲੇ ਧੌਣ ਨੂੰ। ਗੁਰਵੇਲ ਭਾਜੀ ਪੰਜਾਬ ਪੁਲਿਸ ਕਹਿੰਦੇ ਵੀ 1100 ਮੇਰੇ ਵੱਲੋਂ ਕਰ ਦਿਓ।
ਕਿਆ ਬਾਤ ਆ! ਇੱਧਰ ਪੱਟ ਵੇਖ ਕੇ ਮਾਂ ਨੂੰ ਪੁੱਤ ਕਹਿੰਦਾ, ਬੇਬੇ ਮੈਨੂੰ ਵੀ ਲੋਕੀ ਭਲਵਾਨ ਕਹਿੰਦੇ। ਕਹਿੰਦੀ, ਪੁੱਤ ਪਤਾ ਭਲਵਾਨੀ ਦਾ ਉਦੋਂ ਲੱਗਦਾ, ਪੰਗੇ ਜਦੋਂ ਬਗਾਨਿਆਂ ਨਾਲ ਪੈਂਦੇ। ਓ ਹਰਮਨ, ਓ ਜੋਬਨ, ਅੱਜ ਪਤਾ ਲੱਗਣਾ ਕਿਹਦੇ ਪਿਓ ਨੇ ਦੁੱਧ ਪਿਆਇਆ ਤੇ ਕਿਹਨੇ ਦੋਧੀ ਨੂੰ ਪਾਇਆ। ਆ ਚੱਲਦੀ ਕੁਸ਼ਤੀ।
ਓਏ, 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 ਐਨ ਕਹਿੰਦੇ ਗੁਰਪਾਲ ਭਲਵਾਨ ਜੀ ਕਹਿੰਦੇ ਵੀ 1100 ਮੇਰੇ ਵੱਲੋਂ ਕਰਦੇ ਸੂਫੀ ਢੇਲੀ। ਅਰੇ ਢੋਲ ਤੇ ਇੱਕ ਪਾਸੇ ਖੜਕ ਰਿਹਾ ਜਿਹਨੇ ਕਹਿੰਦੇ ਵੀ ਨੀਲੀ ਕੈਪ ਪਾਇਆ, ਜੋਬਨ ਹੈ ਟਾਰੀ ਵਾਲਾ। ਦੂਜੇ ਪਾਸੇ ਕਹਿੰਦੇ ਇੰਦਰਪਾਲ, ਇੰਦਰਵੀਰ ਸੈਂਸਰੇ ਦਾ ਕਹਿੰਦੇ ਭਾਣਜਾ, ਗੁਰਪਾਲ ਦਾ ਪੱਠਾ, ਜੀਤੇ ਸੈਂਸਰੇ ਖਾੜੇ ਦਾ ਮੱਲ, ਬੂਆ ਨੰਗਲੀ ਪਿੰਡ ਦਾ ਮੁੰਡਾ ਕਹਿੰਦੇ ਵੀ ਹਰਮਨ। ਹੋਏ ਹੋਏ ਹੋਏ, ਆਉਂਦਾ ਏ ਸਵਾਦ। ਉਧਰ ਅਮਰਤ USA ਕਹਿੰਦਾ ਵੀ ਪੰਮਾ ਸੰਧਾਵਾਲੀਆ ਤੇ ਗੋਪੀ ਕੋਰੀ, ਜੇ ਹਰਮਨ ਜਿੱਤਦਾ 2100 ਦਿੱਤਾ ਜਾਵੇਗਾ। ਸਾਡੇ ਗੁਰਵੇਲ ਭਾਜੀ ਕਹਿੰਦੇ ਵੀ 1100 ਮੇਰੇ ਵੱਲੋਂ ਕਰ ਦਿਓ। ਉਧਰ ਗੁਰਪਾਲ ਭਲਵਾਨ ਕਹਿੰਦਾ ਵੀ 1100 ਮੇਰੇ ਵੱਲੋਂ ਕਰ ਦਿਓ, ਨੋਟ ਕਰੀ ਜਾਓ। ਉਧਰ ਗੋਪੀ ਭਲਵਾਨ ਪੁੱਜਿਆ ਖਦਰਾਵਾਂ ਵਾਲਾ, ਇਧਰ ਗੁਰਵਿੰਦਰ ਪੁੱਜਿਆ ਭਲਵਾਨ, ਨਿਸ਼ਾਨ ਸ਼ਾਹ ਨਹੀਂ ਪੁੱਜਿਆ। ਬੜੀ ਨਿਮਰਤਾ ਵਾਲੇ ਵੀਰ ਹੈ, ਜਿੱਥੇ ਬਹਿ ਜਾਂਦੇ ਨਾ ਕਦੀ ਦਿਖਾਵਾ ਨਹੀਂ ਕਰਦੇ। ਵਾਕਈ ਹੁੰਦੇ ਯਾਰ, ਬੱਲੇ ਬੱਲੇ ਕੌਣ ਕਰਾਵੇਗਾ, ਬੱਲੇ ਬੱਲੇ ਕੌਣ ਕਰਾਵੇਗਾ। ਨਾ ਮਾੜੇ ਕੰਮਾਂ ਵਿੱਚ ਪੈਰ ਰੱਖੇ, ਯਾਰ ਦਿਲਾਂ ਦੇ ਕਾਇਮ ਰੱਖੇ, ਮੋੜ ਇੰਜਣ ਬੰਨ੍ਹਣੇ ਪੈਂਦੇ ਜਦੋਂ ਗਰਾਰੀ ਅੜਦੀ ਹੈ। ਨੋਟ ਮੈਟਰ ਨਹੀਂ ਕਰਦੇ, ਮੈਟਰ ਯਾਰੀ ਕਰਦੀ ਹੈ। ਅੰਗਰੇਜ਼ ਸਿੰਘ ਕੋਹਲੀ ਸਾਹਿਬ ਕਹਿੰਦੇ 1100 ਮੇਰੇ ਵੱਲੋਂ ਕਰ ਦਿਓ ਹਰਮਨ ਦੇ ਲਈ।
5400 ਦੀ ਕੁਸ਼ਤੀ ਹੋ ਗਈ ਤੇਰੇ, 5400 ਦੀ। ਇੱਧਰ ਵੇਖ, ਆ ਵੇਖ ਨਜ਼ਾਰਾ, ਆ ਵੇਖ ਨਜ਼ਾਰਾ, ਆ ਜੋਰੋ ਜੋਰ ਜਵਾਨੀ ਵੇਖ ਓਏ, ਆ ਜੋਰੋ ਜੋਰ ਜਵਾਨੀ ਵੇਖ, ਆ ਤੇਗਾਂ ਨਾਲ ਢਾਲਾਂ ਖੜਕਦੀਆਂ ਵੇਖ, ਆ ਸਾਨ੍ਹਾਂ ਦੇ ਭੇਟਾ ਵੇਖ ਇੱਕ ਵਾਰ, ਨਜ਼ਾਰਾ ਕੁਸ਼ਤੀ ਦਾ, ਇਹ ਰਾਜੂ, ਕੁਸ਼ਤੀ।
ਰਾਜੂ ਰਾਜਾ ਸਾਂਸੀ ਜੀ ਪੁੱਜੇ ਹੋਏ, ਰਾਜੂ ਰਾਜਾ ਸਾਂਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਰਾਜੂ ਰਾਜਾ ਸਾਂਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਲਓ ਇਧਰਲੇ ਪਾਸੇ ਕਹਿੰਦੇ ਵੀ ਕੁਸ਼ਤੀ ਕੌਣ ਜਿੱਤੇਗਾ, ਗੱਲ ਕਹਿੰਦੇ ਸਮੇਂ ਦੀ ਹੈ। ਸ਼ੀਂਹਣੀ ਕੁੱਖੋਂ ਜੰਮਿਆ ਸਦਾ ਸ਼ੇਰ ਹੀ ਬਣਦਾ ਹੈ। ਕੋਬਰੇ ਨਾਗ ਦਾ ਬੱਚਾ ਵੱਡਾ ਹੋਇਆ ਫਣ ਨਹੀਂ ਤਣਦਾ ਏ। ਬਾਜਾਂ ਤੋਂ ਬਾਜ ਨਹੀਂ ਜੰਮਦੇ, ਨਾ ਹੀ ਬੱਚੇ ਕਾਵਾਂ ਦੇ। ਜਿੰਦ ਸਵਾਰਿਆ ਕੁਸ਼ਤੀ ਲੜਦੇ, ਪੁੱਤ ਪੰਜਾਬਣ ਮਾਵਾਂ ਦੇ, ਪੁੱਤ ਪੰਜਾਬਣ ਮਾਵਾਂ ਦੇ। ਲੈ ਵੀ ਮਾਰਦਾ ਪੈਂਤੜਾ ਨੌਜਵਾਨਾ, ਮਾਰਦਾ ਪੈਂਤੜਾ। ਜਦੋਂ ਗੁਰਪਾਲ ਦੋ ਭਲਵਾਨ ਘੁਲਦੇ ਤੇ ਮਨਾਂ ਮੂੰਹੀਂ ਜ਼ੋਰ ਲੱਗ ਜਾਂਦਾ ਹੈ, ਮਨਾਂ ਮੂੰਹੀਂ ਕਹਿੰਦੇ ਜ਼ੋਰ ਲੱਗ ਜਾਂਦਾ ਹੈ। ਕਬੱਡੀ ਦੀਆਂ ਟੀਮਾਂ ਤਿਆਰੀ ਕਰ ਰਹੇ ਨੇ। ਸਟਾਰ ਕਰ ਮਿਹਨਤਾਂ ਪਸੀਨਾ ਵਾਂਗ ਮੀਂਹ ਦੇ ਜੋ ਡੋਲ੍ਹੂ, ਫੇਰ ਤੇਰਾ ਨਾਂ ਵੀ ਦੰਗਲਾਂ 'ਚ ਬੋਲੂ। ਬਿਨਾਂ ਮਿਹਨਤਾਂ ਤੋਂ ਸੀਨਾ ਤੇਰੇ ਤਣਿਆ ਨਹੀਂ ਜਾਣਾ ਯਾਰਾ, ਗੱਲਾਂ ਬਾਤਾਂ ਨਾਲ ਤੈਥੋਂ। ਆ ਹਰਮਨ ਸੈਂਸਰਾ ਤੇ ਦੂਜੇ ਪਾਸੇ ਜੋਬਨ ਅਟਾਰੀ ਬਣਿਆ ਨਹੀਂ ਜਾਣਾ। ਓਏ ਹੋਏ, ਉੱਠ ਕੇ ਮੁੰਡਾ ਸਾਹਮਣੇ ਆਇਆ ਵੀ ਕਹਿੰਦੇ ਬੜੀ ਗੱਲ ਹੁੰਦੀ ਹੈ ਭਲਵਾਨ ਦੇ ਥੱਲੇ ਉੱਠ ਕੇ ਅੱਗੇ ਆਉਣਾ। ਬਈ ਤਾੜੀ ਲਾ ਦਿਓ, ਕਾਲੇ ਸਾਹਿਬ ਕਰਿਓ ਗੱਲ।
ਹਾਂ, ਇੱਧਰ ਚੱਲਦੀ ਕੁਸ਼ਤੀ ਵਿੱਚ ਜੇ ਗੱਲ ਕਰੀਏ ਤੇ ਕਹਿੰਦੇ ਨੇ ਗਿਆਨ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਆਪਣੇ ਸਰੀਰ ਬਾਝੋਂ ਮਿੱਤਰੋ ਕਿਸੇ ਨੇ ਨਹੀਂ ਲੱਗੀਆਂ ਨਿਭਾਉਣੀਆਂ। ਵੀਰ ਜੀ, ਆਪਾਂ ਬੈਠ ਜਾਈਏ, ਬੈਠ ਜਾਈਏ। ਢੋਲ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਢੋਲ ਵਾਲੇ, ਤੁਹਾਡਾ ਸਤਿਕਾਰ ਹੈ, ਕਿਉਂਕਿ ਤੁਸੀਂ ਜਦੋਂ ਡੱਗਾ ਮਾਰਦੇ ਹੋ ਨਾ ਤੇ ਉੱਥੇ ਦੇਵਲੋਕ ਦੇ ਵਿੱਚ ਦੇਵਤੇ ਵੀ ਨੱਚਣ ਲੱਗ ਪੈਂਦੇ ਆ। ਤੁਸੀਂ ਮਹਾਨ ਲੋਕ ਹੋ, ਤੁਹਾਡੀ ਵਾਰੀ ਲੰਘ ਗਈ ਤੇ ਹੁਣ ਸਾਨੂੰ ਬੋਲ ਲੈਣ ਦਿਓ, ਅਸੀਂ ਦਿਲੋਂ ਧੰਨਵਾਦੀ ਹੋਵਾਂਗੇ। ਫਿਰ ਤੁਰ ਕੇ, ਫਿਰ ਤੁਰ ਕੇ। ਇੱਧਰ ਚੱਲਦੀ ਕੁਸ਼ਤੀ ਵਿੱਚ ਜੇ ਗੱਲ ਕਰੀਏ ਤੇ ਇੱਧਰ ਕਾਲੇ ਰੰਗ ਦੇ ਕਾਸਟਿਊਮ ਦੇ ਵਿੱਚ ਆ ਮੁੰਡਾ ਬੂਆ ਨੰਗਲੀ ਵਾਲਾ, ਤੇ ਸਾਹਮਣੇ ਵਾਘੇ ਦੀ ਧਰਤੀ ਤੋਂ ਅਟਾਰੀ ਵਾਲਾ ਪਹਿਲਵਾਨ ਆਇਆ ਲਾਲ ਰੰਗ ਦੇ ਕਾਸਟਿਊਮ ਦੇ ਵਿੱਚ। ਤੇ ਮਿੱਤਰੋ, ਆਹ ਦੇਖ, ਦੇਖ, ਦੇਖ ਹਰਮਨ, ਹਰਮਨ, ਥਾਪੀ ਵੱਜਦੀ ਵੇਖ।
ਬੱਲੇ, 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 ਵੇਖੋ ਗੁਰਮੇਲ ਭਾਜੀ। ਇਹਨੂੰ ਕਹਿੰਦੇ ਐਂਡ, ਇਹਨੂੰ ਕਹਿੰਦੇ ਕਮਾਲ, ਇਹਨੂੰ ਕਹਿੰਦੇ ਸਿਰਾ, ਇਹਨੂੰ ਕਹਿੰਦੇ ਅੰਤ। ਬੱਲੇ ਬੱਲੇ ਹੋਈ ਪਈ ਹੈ। ਐਟੀਟਿਊਡ ਸ਼ੇਰ ਨੂੰ ਬਣਾਉਂਦਾ ਬਾਦਸ਼ਾਹ। ਹੋਰ ਕਿਹੜਾ ਜੰਗਲਾਂ 'ਚ ਵੋਟਾਂ ਪੈਂਦੀਆਂ। ਵੱਡਾ ਕੱਦ ਕਾਠ ਹਾਥੀ ਤੇ ਜਿਰਾਫ ਦਾ, ਤਾਂ ਵੀ ਚਮੜੀ ਬਚਾਉਣ ਦੀਆਂ ਸੋਚਾਂ ਰਹਿੰਦੀਆਂ। ਲੂੰਬੜੀ ਚਲਾਕ ਹੁੰਦੀ ਸਭ ਜਾਣਦੇ, ਹੁੰਦਾ ਸੈਲਫ ਡਿਫੈਂਸ ਚੀਤੇ 'ਚ ਕਮਾਲ ਦਾ, ਸੋਚ ਦਾ ਫਰਕ ਡੂਮ ਛੇੜੀ ਵਾਲਿਆ। ਸਹਾਰੇ ਭਾਲਦਾ। ਆਹ ਕਹਿੰਦੇ ਜਿੱਤ ਗਿਆ ਤੁਹਾਡੇ ਪਿੰਡ ਦਾ ਮੁੰਡਾ, ਗੁਰਪਾਲ ਭਲਵਾਨ ਦਾ ਪੱਠਾ, ਇੰਦਰਵੀਰ ਦਾ ਭਾਣਜਾ।
ਲਲਕਾਰ ਕੇ ਹਿੱਕ ਤੇ ਬਹਿ ਗਿਆ ਗੱਭਰੂ, ਲਲਕਾਰ ਕੇ ਹਿੱਕ ਤੇ ਬਹਿ ਗਿਆ ਹਰਮਨ।
ਵਾਕਈ ਬੱਲੇ ਬੱਲੇ ਬੱਲੇ, ਜਿੰਨਾ ਪੈਸੇ ਲਾਏ ਭਾਜੀ, ਪੈਸੇ ਪੈਦਾ ਕਰਦੇ ਨੇ।